ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel Nav Bhullar ਤੇ। ਤੇ ਅੱਜ ਤਰੀਕ ਹੈਗੀ ਹੈ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਤੇ ਅੱਜ ਹੈਗਾ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ। ਤੇ ਇਸੇ ਖੁਸ਼ੀ ਦੇ ਮੌਕੇ ਅੱਜ ਮੈਂ ਦਰਸ਼ਨ ਕਰਨ ਆਇਆ Gurudwara Bangla Sahib, ਜਿਹੜਾ ਦਿੱਲੀ 'ਚ ਹੈਗਾ ਆ। ਤੇ ਰਾਤ ਦੇ ਇੱਕ ਵੱਜ ਗਏ ਨੇ ਤੇ ਆਪਾਂ ਦਰਸ਼ਨ ਕਰਨ ਆਏ ਆ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਆ ਤੇ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖਿਓ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਲੋ ਜੀ, ਆਪਾਂ ਪਹੁੰਚ ਗਏ Gurudwara Bangla Sahib ਤੇ ਇਹ ਗੁਰਦੁਆਰੇ ਦੀ ਬੈਕ ਸਾਈਡ ਆ। ਇਹ ਗੁਰਦੁਆਰੇ ਦੀ ਬੈਕ ਸਾਈਡ ਆ। ਇੱਥੇ ਸਰਾਵਾਂ ਹੈਗੀਆਂ ਨੇ ਆ, ਇੱਥੇ ਜੋੜਾ ਘਰ ਆ ਤੇ ਇਹ ਗੁਰਦੁਆਰੇ ਦੀ ਲੰਗਰ ਹਾਲ ਵਾਲੀ ਸਾਈਡ ਆ। ਤੇ ਆਪਾਂ ਅੱਗੇ ਜਾਂਦੇ ਆ ਹੁਣ। ਸੰਗਤ ਜੀ, ਆ ਗੁਰਦੁਆਰੇ ਦੀ ਮੇਨ ਐਂਟਰੈਂਸ ਆ। ਜੇ ਆਪਾਂ ਰਾਜੀਵ ਚੌਕ ਤੋਂ ਆਵਾਂਗੇ ਤਾਂ ਸੱਤ ਨੰਬਰ ਗੇਟ ਤੋਂ ਆਵਾਂਗੇ, ਜਿਹੜਾ ਹਨੂਮਾਨ ਪ੍ਰਾਚੀਨ ਮੰਦਿਰ ਰੋਡ ਆ, ਉਸ ਰੋਡ ਤੇ ਅੱਗੇ ਅੱਗੇ ਆਓ ਤਾਂ ਐਂਟਰੀ ਕਰੋਗੇ ਤਾਂ ਇੱਥੇ ਨਾ ਪੂਰਾ ਕੋਰੀਡੋਰ ਬਣਿਆ ਵਾ ਅੱਗੇ ਜਾਣ ਲਈ ਗੁਰਦੁਆਰੇ ਸਾਹਿਬ ਲਈ। ਜਿਵੇਂ ਕਿ ਆਹ ਦੇਖੋ ਤੁਸੀਂ, ਆਹ ਪੂਰਾ ਕੋਰੀਡੋਰ ਬਣਿਆ ਵਾ। ਜਿਵੇਂ ਕਿ ਆਪਾਂ ਅੱਗੇ ਚੱਲਦੇ ਜਾਵਾਂਗੇ ਤਾਂ ਸਾਨੂੰ ਮੇਨ ਦਰਸ਼ਨੀ ਡਿਉਢੀ ਦਿਖੂਗੀ ਗੁਰਦੁਆਰੇ ਸਾਹਿਬ ਦੀ। ਆ ਮੇਨ ਦਰਸ਼ਨੀ ਡਿਉਢੀ ਆ ਗਈ ਆ ਗੁਰਦੁਆਰੇ ਸਾਹਿਬ ਦੀ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਰਾਤ ਦੇ ਇੱਕ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇ ਤੇ ਆਪਾਂ ਹੁਣ ਅੰਦਰ ਚੱਲੇ ਹਾਂ ਦਰਸ਼ਨਾਂ ਲਈ।
Gurudwara Bangla Sahib ਪਹਿਲਾਂ ਜੈ ਸਿੰਘਪੁਰਾ ਪੈਲੇਸ ਵਜੋਂ ਜਾਣਿਆ ਜਾਂਦਾ ਇੱਕ ਸ਼ਾਨਦਾਰ ਬੰਗਲਾ ਸੀ, ਜੋ ਕਿ ਅੰਬਰ ਦੇ ਰਾਜਾ ਜੈ ਸਿੰਘ ਦੁਆਰਾ ਬਣਾਇਆ ਗਿਆ। ਸੰਨ ਸੋਲਾਂ ਸੌ ਚੌਂਹਠ ਈਸਵੀ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਿੱਲੀ ਆਏ ਅਤੇ ਇਸ ਬੰਗਲੇ ਵਿੱਚ ਠਹਿਰੇ। ਉਸ ਸਮੇਂ ਦਿੱਲੀ ਵਿੱਚ ਚੇਚਕ ਅਤੇ ਹੈਜ਼ੇ ਵਰਗੀ ਬਿਮਾਰੀਆਂ ਦਾ ਪ੍ਰਕੋਪ ਫੈਲਿਆ ਹੋਇਆ ਸੀ। ਗੁਰੂ ਹਰਕ੍ਰਿਸ਼ਨ ਜੀ ਨੇ ਲੋਕਾਂ ਦੀ ਸੇਵਾ ਕੀਤੀ ਅਤੇ ਬੰਗਲੇ ਵਿੱਚ ਸਥਿਤ ਖੂਹ ਦਾ ਪਾਣੀ ਉਹਨਾਂ ਨੂੰ ਦਿੱਤਾ, ਜਿਸ ਨਾਲ ਬਹੁਤ ਸਾਰੇ ਲੋਕਾਂ ਨੂੰ ਆਰਾਮ ਮਿਲਿਆ। ਜਿਸ ਸੇਵਾ ਕਾਰਨ ਗੁਰੂ ਜੀ ਨੂੰ ਬਾਲਾ ਪੀਰ ਵਜੋਂ ਵੀ ਜਾਣਿਆ ਜਾਂਦਾ ਹੈ। ਬਦਕਿਸਮਤੀ ਨਾਲ ਗੁਰੂ ਜੀ ਖੁਦ ਚੇਚਕ ਦੀ ਬਿਮਾਰੀ ਤੋਂ ਪ੍ਰਭਾਵਿਤ ਹੋਏ ਤੇ ਜੋਤੀ ਜੋਤ ਸਮਾ ਗਏ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਰਾਜਾ ਜੈ ਸਿੰਘ ਨੇ ਇਸ ਬੰਗਲੇ ਨੂੰ ਉਹਨਾਂ ਦੀ ਯਾਦ ਵਿੱਚ ਇੱਕ ਗੁਰਦੁਆਰੇ ਵਿੱਚ ਬਦਲ ਦਿੱਤਾ, ਜਿਸ ਦਾ ਨਾਂ Gurudwara Bangla Sahib ਰੱਖਿਆ ਗਿਆ। ਅੰਮ੍ਰਿਤ ਵੇਲੇ ਦੇ ਦਰਸ਼ਨ ਤਾਂ ਬਹੁਤ ਵਧੀਆ ਹੋ ਗਏ। ਹੁਣ ਆਪਾਂ ਚੱਲੇ ਹਾਂ Gurudwara Rakab Ganj Sahib. ਇੱਥੋਂ ਬੰਗਲਾ ਸਾਹਿਬ ਤੋਂ ਸਿਰਫ ਸੌ ਦੋ ਸੌ ਮੀਟਰ ਦੀ ਦੂਰੀ ਤੇ ਹੈਗਾ Gurudwara Rakab Ganj Sahib. ਮੈਂ ਤੁਹਾਨੂੰ ਰਸਤਾ ਦੱਸਣਾ ਵਾ ਕਿੱਥੋਂ ਦੀ ਜਾਣਾ ਵਾ। ਜਿਵੇਂ ਕਿ ਆ ਤੁਸੀਂ ਦੇਖ ਰਹੇ ਹੋ, ਸਾਹਮਣੇ ਗੋਲ ਡਾਕਖਾਨਾ ਹੈਗਾ ਆ, ਇਸ ਦੇ ਨਾਲ ਹੀ ਰੋਡ ਹੈਗਾ ਆ ਜਿਹੜਾ ਰਾਸ਼ਟਰਪਤੀ ਭਵਨ ਨੂੰ ਜਾਂਦਾ ਆ ਰੋਡ। ਇਹ ਸਿੱਧਾ ਰੋਡ ਆ ਗੁਰਦੁਆਰਾ ਰਕਾਬਗੰਜ ਲਈ। ਇੱਥੋਂ ਜਾਵਾਂਗੇ, ਇੱਕ ਲਾਲ ਬੱਤੀ ਆਊਗੀ, ਦੂਸਰੀ ਲਾਲ ਬੱਤੀ ਤੇ ਹੀ ਹੈਗਾ ਆ ਗੁਰਦੁਆਰਾ ਰਕਾਬਗੰਜ ਸਾਹਿਬ। ਕਿਆ ਦੇਖੋ, ਇੱਕ ਆ ਲਾਲ ਬੱਤੀ ਆ ਗਈ ਆ। ਇਹ ਲਾਲ ਬੱਤੀ ਤੋਂ ਨਹੀਂ ਮੁੜਨਾ ਆਪਾਂ, ਇੱਥੋਂ ਵੀ ਸਿੱਧੇ ਜਾਣਾ ਆ। ਇੱਥੇ ਲਿਖਿਆ ਆ ਮਹਾਦੇਵ ਰੋਡ, ਇੱਥੇ ਵੀ ਨਹੀਂ ਮੁੜਨਾ, ਸਿੱਧਾ ਜਾਣਾ ਇੱਕਦਮ ਸਿੱਧਾ। ਜੇ ਸਿੱਧਾ ਜਾਵਾਂਗੇ, ਦੂਸਰੀ ਲਾਲ ਬੱਤੀ ਆਊਗੀ। ਦੂਸਰੀ ਲਾਲ ਬੱਤੀ ਤੋਂ ਆਪਾਂ ਰਾਈਟ ਹੈਂਡ ਸਾਈਡ ਤੇ ਵੇਖਾਂਗੇ, ਗੁਰਦੁਆਰਾ ਸਾਹਿਬ ਆਊਗਾ, Gurudwara Rakab Ganj Sahib. ਆਪਾਂ ਇਸੇ ਰੋਡ ਤੋਂ ਆਏ ਹਾਂ ਹੁਣ, ਤੇ ਇਸੇ ਰੋਡ ਤੋਂ ਸਿੱਧਾ ਆਵਾਂਗੇ ਤਾਂ ਗੋਲ ਚੱਕਰ ਦਿਖੂਗਾ ਤੁਹਾਨੂੰ। ਗੋਲ ਚੱਕਰ ਦੇ ਵਿੱਚ ਦੀ ਤੁਸੀਂ ਜਾਓਗੇ ਨਾ, ਤੇ ਰਾਈਟ ਹੈਂਡ ਸਾਈਡ ਤੇ ਤੁਹਾਨੂੰ ਪਹਿਲੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਨ ਕਮੇਟੀ ਦਾ ਤੁਹਾਨੂੰ ਆਫਿਸ ਦਿਖੂਗਾ, ਉਹਦੇ ਨਾਲ ਹੀ ਹੈਗਾ ਗੁਰਦੁਆਰਾ ਰਕਾਬਗੰਜ ਸਾਹਿਬ। ਮੈਂ ਤੁਹਾਨੂੰ ਇੱਥੋਂ ਹੀ ਦਿਖਾਉਂਦਾ ਵਾਂ। ਆਹ ਦੇਖੋ ਸਾਹਮਣੇ ਤੁਸੀਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਹ ਸਾਹਮਣੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈਗਾ ਆ, ਤੇ ਇੱਥੇ ਹੀ ਹੈਗਾ ਆ ਗੁਰਦੁਆਰਾ ਸਾਹਿਬ। ਕੀਰਤਨ ਦੀ ਆਵਾਜ਼ ਵੀ ਆਉਣ ਡਈ ਹੋਣੀ ਆ ਤੁਹਾਨੂੰ। ਜਿਵੇਂ ਕਿ ਆ ਵੇਖੋ, ਆਹ ਲਿਖਿਆ ਵੀ ਹੋਇਆ ਵਾ, ਤਾਲ ਕਟੋਰਾ ਰੋਡ, ਪੰਡਿਤ ਪੰਤ ਮਾਰਗ, ਗੁਰਦੁਆਰਾ ਰਕਾਬਗੰਜ ਰੋਡ। ਲੋ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਰਕਾਬਗੰਜ ਸਾਹਿਬ।
ਇੱਧਰ ਮੇਨ ਦਰਬਾਰ ਸਾਹਿਬ ਆ। ਇੱਥੇ ਸਾਹਮਣੇ ਹੀ ਜੋੜਾ ਘਰ ਹੈਗਾ ਆ। ਜੋੜੇ ਘਰ ਦੇ ਨਾਲ ਹੀ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਸਕਦੇ ਹੋ। ਤੇ ਇਹਦੇ ਨਾਲ ਹੀ ਆਪਾਂ ਦਰਸ਼ਨਾਂ ਲਈ ਜਾਂਦੇ ਹਾਂ ਅੱਗੇ। ਆ ਮੇਨ ਦਰਬਾਰ ਸਾਹਿਬ ਆ।
Gurudwara Rakab Ganj Sahib ਉਹ ਥਾਂ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਕੀਤਾ ਗਿਆ। ਭਾਈ ਲੱਖੀ ਸ਼ਾਹ ਵਣਜਾਰਾ ਨੇ ਹਨੇਰੇ ਦਾ ਫਾਇਦਾ ਚੁੱਕ ਕੇ ਗੁਰੂ ਸਾਹਿਬ ਦੇ ਧੜ ਨੂੰ ਆਪਣੇ ਘਰ ਲਿਆਂਦਾ ਅਤੇ ਉਸ ਨੂੰ ਖੁੱਲ੍ਹੇਆਮ ਸੰਸਕਾਰ ਕਰਨ ਦੀ ਬਜਾਏ ਆਪਣੇ ਘਰ ਨੂੰ ਹੀ ਅੱਗ ਲਾ ਕੇ ਰਵਾਇਤੀ ਢੰਗ ਨਾਲ ਸੰਸਕਾਰ ਕੀਤਾ। ਇਸ ਕੁਰਬਾਨੀ ਅਤੇ ਸ਼ਰਧਾ ਨੂੰ ਯਾਦ ਕਰਨ ਲਈ ਇਸ ਥਾਂ 'ਤੇ Gurudwara Rakab Ganj Sahib ਦੀ ਸਥਾਪਨਾ ਕੀਤੀ ਗਈ।
ਆਪਾਂ ਇੱਥੇ ਹੀ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਪਾਂ ਜਲਦੀ ਮਿਲਾਂਗੇ ਨਵੀਂ ਵੀਡੀਓ 'ਚ, ਉਦੋਂ ਤੱਕ ਦੇ ਲਈ ਰੱਬ ਰਾਖਾ, ਧੰਨਵਾਦ, ਸਤਿ ਸ਼੍ਰੀ ਅਕਾਲ।